ਹਾਂਜੀ ਮਿੱਤਰੋ, ਇੱਕ ਲੋਕੇਸ਼ਨ ਚੈੱਕ ਕਰੋ ਮਾੜੀ ਜੀ, ਲਹਿਰੇ ਮੁਹੱਬਤ ਵਿਖੇ ਰਾਮਪੁਰਾ ਫੂਲ ਦੇ ਕੋਲੇ ਆ। ਬਾਈ ਨੇ ਪਿੰਡ ਆ ਲਹਿਰਾ ਮੁਹੱਬਤ ਦੇ ਉੱਥੇ ਡ੍ਰੀਮ ਪੀਜੇ ਦਾ ਕੰਮ ਸਟਾਰਟ ਕੀਤਾ ਬਾਈ ਦਾ। ਡ੍ਰੀਮ ਪੀਜੇ ਦੇ ਨਾਂ ਦੇ ਪੀਜ਼ਾ ਗਾ ਤੇ ਸਰਵਿਸ ਵੀ ਬਹੁਤ ਘੈਂਟ ਆ ਬਾਈ ਦੀ। ਲੋਕੇਸ਼ਨ ਤੁਸੀਂ ਚੈੱਕ ਕਰ ਲਈ, ਮੇਨ ਰੋਡ ਤੋਂ, ਹਾਈਵੇ ਤੋਂ ਥੋੜਾ ਜਿਹਾ ਪਿੱਛੇ ਆ, ਅੱਧਾ ਕੁ ਕਿਲੋਮੀਟਰ। ਤੇ ਆਜੋ ਬਾਈ ਦਾ ਮੀਨੂ ਚੈੱਕ ਕਰਾਈਏ। ਮੀਨੂ ਦੇ ਵਿੱਚ ਮਿੱਤਰੋ ਘੈਂਟ ਘੈਂਟ ਕੰਮ ਆ, 60-70 ਰੁਪਏ ਤੋਂ ਸਟਾਰਟਿੰਗ ਆ ਤੇ ਘੈਂਟ ਆ, ਰੱਜ ਕੇ ਖਾ ਸਕਦੇ ਹੋ, ਐਨ ਗੱਲਬਾਤ ਆ ਪੂਰੀ। ਕਿਉਂਕਿ ਅਸੀਂ ਆਪ ਚੈੱਕ ਕੀਤਾ ਪੀਜ਼ਾ ਤੇ ਮੈਨੂੰ ਵਧੀਆ ਲੱਗਿਆ ਤੇ ਫਿਰ ਮੈਂ ਕਿਹਾ ਬਾਈ ਦੀ ਆਪਾਂ ਵੀਡੀਓ ਬਣਾਈਏ ਤੇ ਭਰਾ ਦਾ ਹਨਾ ਕੰਮ ਸਟਾਰਟ ਕੀਤਾ ਭਰਾ ਨੇ। ਤੇ ਦੇਖੋ ਤੁਸੀਂ, ਆਜੋ ਗੱਲਬਾਤ ਕਰੀਏ। ਤੇ ਮਿੱਤਰੋ, ਬਾਈ ਨੂੰ ਵੀ ਪੁੱਛਦੇ ਆਪਾਂ ਪੀਜ਼ੇ ਦੀ ਕੀ ਗੱਲਬਾਤ ਤੇ ਬਾਈ ਕੋਲੇ ਹੋਰ ਕੀ ਕੀ ਕੁਝ ਮਿਲਦਾ। ਹਾਂਜੀ ਬਾਈ, ਕੀ ਕਿੱਥੋਂ ਸਟਾਰਟਿੰਗ ਆ ਆਪਣੀ, ਮਾੜੀ ਦੱਸਿਓ।
ਬਾਈ ਜੀ, ਆਪਣੇ ਪੀਜ਼ਾ 70 ਤੋਂ ਸਟਾਰਟਿੰਗ ਹੋ ਜਾਂਦੇ ਜੀ, 70 ਤੋਂ ਲੈ ਕੇ 600 ਤੱਕ ਪੀਜ਼ਾ ਜੀ ਆਪਣੇ।
ਠੀਕ ਆ ਬਾਈ।
ਇਹ ਤੋਂ ਇਲਾਵਾ ਆਪਣੇ ਕੋਲੇ ਬਰਗਰ ਹੈਗੇ ਨੇ, ਸੈਂਡਵਿਚ ਹੈਗੇ ਨੇ ਜੀ, ਰੋਲ ਵੀ ਆਪਣੇ ਕੋਲ ਹੈਗੇ ਨੇ, ਪਾਸਤੇ ਹੈਗੇ ਨੇ, ਫਰਾਈਜ਼ ਵਗੈਰਾ ਵੀ ਹੈਗੇ ਨੇ, ਸਟੱਫ ਗਾਰਲਿਕ ਬ੍ਰੈਡ ਵਗੈਰਾ ਵੀ ਹੈਗੇ ਨੇ ਤੇ ਪਨੀਰ ਪਾਕਟ ਵਗੈਰਾ ਸਭ ਵਗੈਰਾ ਆਪਣੇ ਕੋਲ ਸਾਰਾ ਅਵੇਲੇਬਲ ਹੈਗੇ ਨੇ ਜੀ। ਮੌਕਟੇਲ ਵਗੈਰਾ, ਸ਼ੇਕ ਵਗੈਰਾ ਸਾਰਾ ਕੁਝ ਹੈਗਾ ਜੀ ਆਪਣੇ ਕੋਲ। ਹੋਮ ਡਿਲੀਵਰੀ ਫ੍ਰੀ ਕਰਦੇ ਨੇ ਜੀ ਆਪਾਂ ਲਹਿਰੇ ਮੁਹੱਬਤ ਦੇ ਵਿੱਚ, ਠੀਕ ਹੈ ਜੀ।
ਇੱਕ ਬਾਈ ਤੁਹਾਡਾ ਆਫਰ ਵੀ ਚੱਲ ਰਿਹਾ, ਮੈਂ ਸੁਣਿਆ ਤੁਹਾਡਾ ਇੱਕ ਆਫਰ ਚੱਲਦਾ ਹੁੰਦਾ।
ਟਿਊਜ਼ਡੇ ਨੂੰ ਆਪਣਾ ਆਫਰ ਹੁੰਦਾ ਜੀ ਬਾਈ 1 ਗੈਟ 1, ਜੇ ਮੀਡੀਅਮ ਨਾਲ ਮੀਡੀਅਮ ਪੀਜ਼ਾ ਫ੍ਰੀ ਹੈ ਜੀ, ਲਾਰਜ ਨਾਲ ਲਾਰਜ ਪੀਜ਼ਾ ਫ੍ਰੀ ਹੈ ਜੀ। 270 ਤੋਂ ਸਟਾਰਟਿੰਗ ਹੈ ਜੀ।
ਇਹ ਨੇੜੇ ਦੇ ਪਿੰਡ ਵਾਲੇ ਮੇਰੇ ਭਰਾ ਜਰੂਰ ਪਹੁੰਚਿਓ ਹਨਾ ਇੱਕ ਵਾਰੀ, ਕਿਉਂਕਿ ਨਵਾਂ ਕੰਮ ਕੀਤਾ ਮੁੰਡੇ ਨੇ ਸਟਾਰਟ ਤੇ ਆਪਾਂ ਬੰਦੇ ਦੀ ਮਦਦ ਕਰੀਏ, ਕਿਉਂਕਿ ਅੱਜ ਕੱਲ ਸਾਰੇ ਕੈਨੇਡਾ, ਅਮਰੀਕਾ ਬਾਹਰ ਜਾ ਕੇ ਕੰਮ ਸਟਾਰਟ ਕਰਨ ਨੂੰ ਫਿਰਦੇ ਆ। ਤੇ ਬਾਈ ਬਣ ਕੇ ਸਾਰੇ ਜਾਣੇ ਆ ਕੇ ਹੈਲਪ ਕਰੋ ਬਾਈ ਦੀ ਕਿ ਬਾਈ ਦਾ ਕੰਮ ਚੱਲੇ ਹਨਾ। ਧੰਨਵਾਦ ਜੀ।